ਵੀਰੋ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆਹ ਜਿਹੜੀ ਮਸ਼ੀਨ ਮੈਂ ਤੁਹਾਨੂੰ ਸਾਹਮਣੇ ਦਿਖਾਉਣਾਗਾ, ਇਹ ਮਸ਼ੀਨ ਪਹਿਲਾਂ ਵੀ ਤੁਸੀਂ ਚੱਲਦੀ ਵੇਖੀ ਹੈਗੀ, ਪਰ ਮਿਹਰ ਐਗਰੋ ਲੱਡਾ ਦੀ ਇਹ ਮਸ਼ੀਨ ਆਪਣੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਚੱਲਦੀ ਵੇਖ ਰਹੇ ਹੋਗੇ। ਤੇ ਇਹ ਮਸ਼ੀਨ ਦੀ ਸਿੱਧੀ ਜੀ ਹੁਣ ਤੁਹਾਡੇ ਸਾਹਮਣੇ ਹੈਗੀ ਸਾਰੀ ਜੋ ਕੰਮ ਹੈ ਇਹਦਾ, ਵੀ ਆਲੂਆਂ ਦੀ ਜੋ ਉੱਪਰਲੀ ਬੇਲ ਹੁੰਦੀ ਹੈਗੀ, ਪੱਤਾ, ਠੀਕ ਹੈ, ਉਹਨੂੰ ਕੱਟਣ ਦਾ ਇਹ ਕੰਮ ਜਿਹੜਾ ਕਰਦਾਗਾ। ਤੇ ਆਲੂਆਂ ਦੀ ਬੇਲ ਵੱਢਣ ਦੇ ਉੱਤੇ ਤੁਹਾਨੂੰ ਪਤਾ ਵੀ ਇੱਕ ਜੇ ਆਪਾਂ ਕਹੀਏ ਵੀ ਬਹੁਤ ਵੱਡੀ ਲੇਬਰ ਵਾਲਾ ਇਹ ਕੰਮ ਹੈਗਾ, ਬਹੁਤ ਜ਼ਿਆਦਾ ਲੇਬਰ ਲੱਗਦੀ ਹੈਗੀ ਬੇਲ ਕੱਟਣ ਕੱਟਣ ਦੇ ਉੱਤੇ। ਵੈਸੇ ਤਾਂ ਆਲੂਆਂ ਦੇ ਜਿੰਨੇ ਵੀ ਟਾਸਕ ਨੇਗੇ, ਉਦੋਂ ਬਾਅਦ ਚੁਗਾਈ ਕਰਨੀ, ਠੀਕ ਹੈ, ਉਹਦੇ ਵਿੱਚ ਵੀ ਲੇਬਰ ਬਹੁਤ ਲੱਗਦੀ ਹੈਗੀ, ਵੀ ਬੰਦੇ ਦੀ ਜਿੰਨੀ ਕਮਾਈ ਹੁੰਦੀ ਹੈਗੀ ਲੇਬਰ ਵਾਲੇ ਪਾਸੇ ਨੂੰ ਬਹੁਤ ਉਹਦਾ ਹਿੱਸਾ ਜਿਹੜਾ ਚਲਿਆ ਜਾਂਦਾ ਗਾ। ਤੇ ਇਸ ਮਸ਼ੀਨ ਦੇ ਨਾਲ ਹੁਣ ਤੁਹਾਡਾ ਜਿਹੜਾ ਲੇਬਰ ਦਾ ਖਰਚਾ ਹੈਗਾ ਉਹ ਬਹੁਤ ਹੱਦ ਤੱਕ ਉਹਦੀ ਬਚਤ ਜਿਹੜੀ ਹੋਣੀ ਹੈਗੀ। ਤੇ ਤੁਸੀਂ ਪਿੱਛੇ ਵੇਖੋ, ਆਹ ਦੋ ਬੈੱਡ ਇਹਦੇ ਨਾਲ ਸਾਫ਼ ਕੀਤੇ ਨੇਗੇ, ਤੇ ਜਿਹੜੀ ਬੇਲ ਹੈਗੀ ਉਹ ਬਿਲਕੁਲ ਇਹ ਤੋਂ ਜਿਹੜੀ ਹੈਗੀ ਖਤਮ ਕਰਤੀ ਹੈ। ਤੇ ਇਸ ਤੋਂ ਬਾਅਦ ਇਹਨੂੰ ਥੋੜ੍ਹੀ ਜਿਹੀ ਧੁੱਪ ਲਵਾ ਕੇ ਚੰਗੀ ਤਰ੍ਹਾਂ ਤੁਸੀਂ ਆਰਾਮ ਨਾਲ ਦੂਜਾ ਜਿਹੜਾ ਪੱਟਣ ਵਾਲੀ ਮਸ਼ੀਨ ਹੈਗੀ ਉਹ ਚਲਾ ਕੇ ਤੇ ਆਲੂ ਆਪਦੇ ਪੱਟ ਸਕਦੇ ਹੋ ਤੇ ਚੁਗ ਸਕਦੇ ਹੋ। ਨਹੀਂ ਕੀ ਹੁੰਦਾ ਵੀ ਦਾਤੀ ਦੇ ਨਾਲ ਆਪਾਂ ਬੇਲ ਨੂੰ ਪਹਿਲਾਂ ਵੱਢ ਦਿਆਂਗੇ, ਫਿਰ ਉਦੋਂ ਬਾਅਦ ਉਹਨੂੰ ਚੱਕ ਕੇ ਕਹਿ ਦਈਏ ਵੀ ਬਾਹਰ ਸਿੱਟਣਾ ਪੈਂਦਾ ਖੇਤ ਚੋਂ, ਜਾਂ ਫਿਰ ਪਹਿਲਾਂ ਕੱਟ ਕੱਟ ਕੇ ਦੂਜੀਆਂ ਬੈੱਡਾਂ ਤੇ ਰੱਖਣੀ ਪੈਂਦੀ ਹੈ, ਜਦੋਂ ਆਲੂ ਚੁਗ ਲਏ ਤਾਂ ਫਿਰ ਦੂਜੇ ਬੈੱਡ ਤੇ ਸ਼ਿਫਟ ਕਰਨੀ ਪੈਂਦੀ ਹੈ। ਮਤਲਬ ਓਵਰਆਲ ਜਿਹੜਾ ਕੰਮ ਆ ਉਹ ਕਾਫੀ ਟਾਈਮ ਕੰਜ਼ਿਊਮਿੰਗ ਤੇ ਕਾਫੀ ਜ਼ਿਆਦਾ ਲੇਬਰ ਵਾਲਾ ਰਹਿੰਦਾ ਗਾ। ਪਰ ਇਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਵੀ ਬਹੁਤ ਵਧੀਆ ਢੰਗ ਦੇ ਨਾਲ ਇਸ ਮਸ਼ੀਨ ਨੇ ਬੇਲ ਆ ਗਈ ਜਿਹੜੀ ਵੱਢੀ ਹੈਗੀ। ਤੇ ਇਸ ਟਾਈਮ ਅਸੀਂ ਹੈਗੇ ਆ ਨਾਭੇ ਦੇ ਕੋਲ, ਤੇ ਇੱਥੇ ਇਹ ਭਰਾ ਨੇ ਆਪਣੇ ਜਿਨ੍ਹਾਂ ਨੇ ਇਹ ਮਸ਼ੀਨ ਚਲਾਈ ਹੈਗੀ ਤੇ ਰੈਂਟ ਤੇ ਵੀ ਮਤਲਬ ਚਲਾ ਰਹੇ ਨੇਗੇ ਮਸ਼ੀਨ ਨੂੰ। ਆਪਦੇ ਤਾਂ ਆਲੂ ਹੈਗੇ ਹੈਗੇ ਨੇਗੇ, ਕਿਉਂਕਿ ਇੱਕ ਦਿਨ ਦੇ ਵਿੱਚ ਇਹ ਬਹੁਤ ਜ਼ਿਆਦਾ ਕੰਮ ਖਿੱਚ ਸਕਦੀ ਹੈਗੀ, ਸੋ ਤਾਂ ਕਰਕੇ ਕਾਫੀ ਜ਼ਿਆਦਾ ਕੰਮ ਇਹ ਖਿੱਚ ਦੂਗੀ ਮਸ਼ੀਨ। ਬਾਈ ਕਹਿੰਦਾ ਵੀ ਨਾਲੇ ਨਾਲੇ ਆਪਦੇ ਆਲੂਆਂ ਦਾ ਬੇਲ ਜਿਹੜੀ ਹੈ ਨਾ ਵੱਢਾਂਗੇ, ਤੇ ਉਸ ਤੋਂ ਬਾਅਦ ਕਿਰਾਏ ਤੇ ਵੀ ਜਿਹੜੇ ਹੋਰ ਦੋਸਤ ਮਿੱਤਰ ਨੇਗੇ, ਇੱਕ ਮਸ਼ੀਨ ਜਾਣੀ ਕਾਫੀ ਘਰਾਂ ਦਾ ਕੰਮ ਇਹ ਸਾਰ ਦੂਗੀ। ਹੁਣ ਲਵੇ ਲਾਉਣੇ ਜਿਵੇਂ ਪਿੰਡ ਹੋ ਗਏ ਬੁੱਗਾ ਕਲਾਂ, ਟਿੱਬੀ, ਮਾਲੋਵਾਲ, ਇਹਨਾਂ ਪਿੰਡਾਂ ਦੇ ਵਿੱਚ ਜੇ ਕਿਸੇ ਨੇ ਆਲੂਆਂ ਦੀ ਵੇਲ ਕਟਵਾਉਣੀ ਹੈ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਜਿਹੜਾ ਕੰਪਨੀ ਦਾ ਨੰਬਰ ਹੈਗਾ ਉਹ ਸਕਰੀਨ ਤੇ ਚੱਲ ਰਿਹਾ ਹੈਗਾ। ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਜੇ ਤੁਸੀਂ ਪਲਾਂਟਰ ਇਹ ਆਪਦਾ ਲੈਣਾਗਾ, ਸੌਰੀ ਮਲਚਰ, ਤਾਂ ਤੁਸੀਂ ਆਪਦਾ ਲੈ ਸਕਦੇ ਹੋਗੇ। ਤੇ ਇਹਦਾ ਜਿਹੜਾ ਰੇਟ ਹੈਗਾ, ਤਾਂ ਰੇਟ ਦੀ ਜੇ ਆਪਾਂ ਗੱਲ ਕਰੀਏ, ਬੜਾ ਜਾਇਜ਼ ਜਿਹਾ ਰੇਟ ਰੱਖਿਆ ਗਿਆ ਹੈਗਾ। ਨਾਰਮਲੀ ਜਿਹੜੇ ਪਲਾਂਟਰ ਆਉਂਦੇ ਨੇ ਉਹਨਾਂ ਦੀ ਜਿਹੜੀ ਕੀਮਤ, ਸੌਰੀ ਮੈਂ ਬਾਰ-ਬਾਰ ਪਲਾਂਟਰ ਕਹਿ ਰਿਹਾ ਹਾਂ ਮਲਚਰ ਨੂੰ, ਤੇ ਜਿਹੜੇ ਆਉਂਦੇ ਨੇਗੇ ਦੂਸਰੀਆਂ ਕੰਪਨੀਆਂ ਦੇ ਮਲਚਰ, ਉਹਨਾਂ ਦਾ ਰੇਟ ਜਿਹੜਾ ਕਾਫੀ ਜ਼ਿਆਦਾ ਹੈਗਾ, ਤੇ ਉਹਨਾਂ ਦੇ ਕੰਪੈਰੀਜ਼ਨ ਇਸ ਮਸ਼ੀਨ ਦਾ ਜਿਹੜਾ ਰੇਟ ਹੈਗਾ ਤਕਰੀਬਨ ਅੱਧਾ ਹੀ ਹੈ। ਤੁਹਾਨੂੰ ਪਤਾ ਹੀ ਹੈ ਵੀ ਕਈ ਕੰਪਨੀਆਂ ਦਾ ਇਹ ਸਵਾ ਚਾਰ ਲੱਖ ਤੱਕ ਦਾ ਜਿਹੜਾ ਰੇਟ ਇਹਦਾ ਹੈਗਾ ਗਾ, ਪਰ ਇਹਦਾ ਜਿਹੜਾ ਰੇਟ ਹੈਗਾ ਉਹ ਬਹੁਤ ਜ਼ਿਆਦਾ ਜਾਇਜ਼ ਰੇਟ ਰੱਖਿਆ ਗਿਆ ਹੈਗਾ। ਸੋ ਤੁਸੀਂ ਕੰਪਨੀ ਤੋਂ ਸਿੱਧੀ ਇਹ ਖਰੀਦ ਸਕਦੇ ਹੋਗੇ। ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਆਲੂ ਦਾ ਹੋ ਰਿਹਾ, ਠੀਕ ਹੈ। ਬਹੁਤ ਵਧੀਆ ਢੰਗ ਦੇ ਨਾਲ, ਬਹੁਤ ਸੋਹਣੀ ਸਫਾਈ ਦੇ ਨਾਲ ਕੰਮ ਜਿਹੜਾ ਹੁੰਦਾ ਗਾ, ਰਿਜ਼ਲਟ ਤੁਹਾਡੇ ਸਾਹਮਣੇ ਆ। ਬਾਈ ਦਾ ਨੰਬਰ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੂੰਗਾ, ਜੇ ਕਿਸੇ ਨੇ ਆਪਦੇ ਖੇਤ ਦੇ ਵਿੱਚ ਆਲੂ ਦੀ ਵੇਲ ਜਿਹੜੀ ਕਟਵਾਉਣੀ ਹੈ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਰਿਵਿਊ ਵੀ ਲੈ ਸਕਦੇ ਹੋ ਬਾਈ ਤੋਂ ਮਸ਼ੀਨ ਦਾ, ਤੇ ਕੰਪਨੀ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਹੈਗਾ, ਤਾਂ ਤੁਸੀਂ ਕੰਪਨੀ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ।